ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਓ ਕੀ ਪਤਾ ਜਿੰਦੜੀ ਦਾ, ਓ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ।
Manali ਦੀ ਇੱਕ ਸੋਹਣੀ ਸਵੇਰ ਤੇ ਬੱਦਲ ਆ ਜਿਹੜੇ ਪਹਾੜਾਂ ਦੇ ਵਿੱਚ ਘਿਰੇ ਫਿਰਦੇ ਆ। ਪਿਛਲੇ 2 ਦਿਨਾਂ ਤੋਂ ਇੱਥੇ ਮੀਂਹ ਪਿਆ ਤੇ ਠੰਡ ਪੂਰੀ ਹੋ ਗਈ ਹੈ। 7-8 ਡਿਗਰੀ ਟੈਂਪਰੇਚਰ ਆ। ਉਹ ਸਾਹਮਣੇ ਪਹਾੜਾਂ ਦੇ ਉੱਪਰ ਬਰਫ਼ ਹੈ। ਬ੍ਰੇਕਫਾਸਟ ਵਿਦ ਵਿਊ, ਕੀ ਬਾਤ ਹੈ। ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ ਤੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਹੈਗੇ ਹਾਂ Manali ਤੇ Manali ਦੇ 14 ਗੇਬਲਸ ਪ੍ਰਾਪਰਟੀ ਤੇ। ਤੇ ਇੱਥੇ ਬਾਈ ਪਵਨ ਰੁਕਦੇ ਹੁੰਦੇ ਆ ਤੇ ਕੰਮ ਕਾਰ ਦੇਖਦੇ ਆ ਇੱਥੋਂ ਦਾ। ਤੇ ਆਪਾਂ ਨੂੰ ਮਿਲ ਗਿਆ ਸੀ ਕੱਲ ਕਮਰਾ ਨੰਬਰ 306। ਤੇ ਹੁਣ ਥੋੜਾ ਜਿਹਾ ਮੀਂਹ ਹਟਿਆ ਤੇ ਇੱਧਰ ਆਪਣਾ ਖਲਾਰਾ ਪਿਆ ਜਿਹੜਾ ਪਾ ਛੱਡਿਆ ਸੀ ਰਾਤ ਆਪਾਂ। ਹੁਣ ਆਪਣਾ ਜਿਹੜਾ ਹੈਗਾ ਮੀਂਹ ਥੋੜਾ ਹਟਿਆ ਤੇ ਆਪਾਂ ਚੱਲਦੇ ਆ ਮਾੜਾ ਬਾਜ਼ਾਰ ਗੇੜੀ ਮਾਰਨ। ਲਓ ਜੀ, 14 ਗੇਬਲ ਦੇ ਬਿਲਕੁਲ ਆਪਾਂ ਗਰਾਊਂਡ ਫਲੋਰ ਤੇ ਖੜੇ ਆ। ਇੱਧਰਲੇ ਪਾਸੇ ਪਾਰਕਿੰਗ ਹੈ ਸਾਹਮਣੇ ਤੇ ਆਹ ਬਾਈਆਂ ਨੇ ਟੈਰਸ ਉਹ ਬਣਾਇਆ ਹੋਇਆ, ਲੌਂਜ ਬਣਾਇਆ ਹੋਇਆ ਇੱਕ ਬੈਠਣ ਨੂੰ ਤੇ ਸਾਹਮਣੇ ਪਹਾੜ ਤੇ ਪਹਾੜਾਂ ਦੇ ਵਿੱਚ ਘਿਰੇ ਹੋਏ ਬੱਦਲ। ਬਹੁਤ ਜੀ ਲੱਗਦਾ ਯਾਰ ਇੱਥੇ। ਕੀ ਬਾਤ ਹੈ। ਵਾਈਬ। ਕੱਲ ਰਾਤ ਆਪਾਂ ਜਿਹੜੇ ਰਾਹ ਤੇ ਆਏ ਸੀਗੇ ਤੇ ਉਦੋਂ ਆਪਾਂ ਨੂੰ ਸਿਰਫ ਲਾਈਟਾਂ ਜਗਦੀਆਂ ਦਿਖਾਈ ਦਿੰਦੀਆਂ ਸੀਗੀਆਂ ਤੇ ਹੁਣ ਆਸੇ-ਪਾਸੇ ਸੇਬ ਦੇ ਦਰਖਤ, ਬਾਗ ਸੇਬਾਂ ਦੇ ਤੇ ਪ੍ਰਾਪਰਟੀਆਂ ਹੈਗੀਆਂ ਸਾਰੀਆਂ, ਹੋਟਲ ਬਣੇ ਹੋਏ ਆ। ਲੋਕਾਂ ਨੇ ਆਪਦੇ ਖੇਤਾਂ ਦੇ ਵਿੱਚ ਹੀ ਹੋਟਲ ਬਣਾ ਲਏ ਆ। ਤੇ ਪਿੰਡ ਦਾ ਨਾਂ ਹੈਗਾ ਸ਼ਨਾਗ, Manali ਤੋਂ ਲਗਭਗ 5-7 ਕਿਲੋਮੀਟਰ ਹੈ ਇਹ। ਤੇ 5-7 ਕਿਲੋਮੀਟਰ ਹੋਣ ਕਰਕੇ ਇਹ ਪੂਰਾ ਜਮਾਂ ਐਨ ਕੁਦਰਤ ਦੀ ਗੋਦ 'ਚ ਹੀ ਆ ਜਾਂਦਾ।
ਵੈਸੇ Manali, ਪੁਰਾਣੀ Manali ਵੀ ਐਂ ਸੀ, ਪਰ ਉੱਥੇ ਆਬਾਦੀ ਵਧਣ ਕਰਕੇ ਹੌਲੀ ਹੌਲੀ ਜਿਵੇਂ ਜਿਵੇਂ ਉੱਥੇ ਇਮਾਰਤਾਂ ਵਧੀ ਗਈਆਂ, ਬਾਜ਼ਾਰ ਵਧ ਗਿਆ, ਤਾਂ ਲੋਕਾਂ ਨੇ ਤਾਂਹ ਨੂੰ ਆਉਣਾ ਸ਼ੁਰੂ ਕਰਤਾ। ਹੁਣ ਇੱਥੋਂ ਦੇ ਜਿਹੜੇ ਲੋਕ ਆ ਲੋਕਲ, ਉਹਨਾਂ ਨੇ ਆਪਦੀ ਪ੍ਰਾਪਰਟੀਆਂ ਦੇ ਵਿੱਚ ਹੋਟਲ ਵਗੈਰਾ, ਰੈਸਟੋਰੈਂਟ ਵਗੈਰਾ ਬਣਾਉਣੇ ਸ਼ੁਰੂ ਕਰਤੇ ਹੈਗੇ ਆ ਤੇ ਚੰਗੇ ਚੱਲਦੇ ਆ ਇਹ ਸੀਜ਼ਨ ਦੇ ਵਿੱਚ। ਲਓ ਜੀ, ਆਪਾਂ ਜਾਣਾ ਹੈਗਾ ਇੱਧਰ ਨੂੰ ਤੇ ਸਾਹਮਣੇ ਇੱਕ ਚਿੱਟੇ ਫੁੱਲਾਂ ਵਾਲਾ ਦਰਖਤ, ਸਾਹਮਣੇ ਬੱਦਲਵਾਈ। ਤੇ ਇੱਧਰ ਸੱਜੇ ਪਾਸੇ ਦਿਖਾਓ ਵੀਰ ਜੀ ਮਾੜਾ ਜਿਹਾ, ਸੱਜੇ ਪਾਸੇ ਪਹਾੜ ਤੇ ਪਹਾੜਾਂ ਤੇ ਬਰਫ਼।
ਤੇ ਮੱਠੀ ਮੱਠੀ ਪੈਂਦੀ ਧੁੱਪ ਦੀ
ਹਾਂ, ਕਿਰਨ। ਤੇ ਦੂਜੇ ਗੇਅਰ 'ਚ ਮੋਟਰਸਾਈਕਲ ਜਿਹੜਾ ਹੈਗਾ ਜ਼ੋਰ ਮੰਨੀ ਜਾਂਦਾ। ਚੱਲ ਬੱਗਿਆ ਚੱਲ ਚੱਲ, ਸਿੱਧੀ ਤਿੱਖੀ ਚੜ੍ਹਾਈ।
ਕਹਿੰਦਾ ਚੜ੍ਹ ਜਾ ਤੂੰ।
ਤੇ ਜਿਹੜੇ ਥਾਂ ਤੇ ਆਪਾਂ ਰੁਕੇ ਹੋਏ ਆ ਉਹ ਪਿੰਡ ਹੈਗਾ ਸ਼ਨਾਗ। ਤੇ ਜਦੋਂ ਆਪਾਂ ਲੇਹ ਨੂੰ ਜਾਂਦੇ ਆ ਤਾਂ ਪਲਚਾਨ ਨਾਂ ਦੀ ਜਗ੍ਹਾ ਆਉਂਦੀ ਹੈ, ਜਿੱਥੇ ਇੱਕ ਵਾਰੀ ਕਾਫੀ ਵੱਡਾ ਲੈਂਡ ਸਲਾਈਡਿੰਗ ਹੋਈ ਸੀਗੀ, ਬ੍ਰਿਜ ਟੁੱਟ ਗਿਆ ਸੀਗਾ।
ਬ੍ਰਿਜ ਟੁੱਟ ਗਿਆ ਸੀ।
ਉਹ ਇੱਥੋਂ ਹੈਗਾ 5 ਕਿਲੋਮੀਟਰ। ਤੇ ਸੋਲਾਂਗ ਵੈਲੀ ਇੱਥੋਂ ਹੈਗੀ ਹੈ, ਜਿੱਥੇ ਪੈਰਾਗਲਾਈਡਿੰਗ ਵਗੈਰਾ ਤੇ ਸਕੀਇੰਗ ਵਗੈਰਾ ਕਰਾਈ ਜਾਂਦੀ, ਉਹ ਇੱਥੋਂ ਹੈਗੀ ਹੈ ਘੱਟੋ ਘੱਟ 15-20 ਕਿਲੋਮੀਟਰ। ਤੇ ਇਸ ਬ੍ਰਿਜ ਤੋਂ ਟੱਪ ਕੇ ਆਪਾਂ ਆਪਦੀ ਪ੍ਰਾਪਰਟੀ ਤੇ ਪਹੁੰਚ ਜਾਂਦੇ। ਲਓ ਜੀ, ਇਹ ਹੈਗਾ ਸ਼ਨਾਗ ਵਾਲਾ ਪੁਲ। ਚੈੱਕ, ਉਹ ਸਾਹਮਣੇ ਦਿਖਾਈ ਦਿੰਦਾ ਦਾ 14 ਗੇਬਲਸ ਤੇ ਸ਼ਾਨਦਾਰ ਬਰਫਾਂ ਵਾਲੇ ਪਹਾੜ ਉੱਤੋਂ ਦੀ। ਬਹੁਤ ਸੋਹਣੀ ਪ੍ਰਾਪਰਟੀ ਹੈ, ਰੀਝ ਨਾਲ ਸਜਾਈ ਹੁੰਦੇ ਨੇ। ਤੇ ਆਪਾਂ ਜਾਣਾ ਤੀਜੀ ਮੰਜ਼ਿਲ ਤੇ। ਲਓ ਜੀ, ਸਾਰੇ ਪਾਸੇ ਪੱਤੀਆਂ, ਕੀ ਬਾਤ ਹੈ। 306। ਹੁਣ ਨਹਾਇਆ ਜਾਊਗਾ ਕਿਉਂਕਿ ਪਾਣੀ ਗਰਮ ਹੋ ਗਿਆ। ਹਾਂ ਵੀ ਦੋਸਤੋ, Manali ਤੁਸੀਂ ਬਹੁਤ ਵਾਰੀ ਆਏ ਹੋਵੋਗੇ, ਲੱਖਾਂ ਵਾਰੀ ਆਏ ਹੋਵੋਗੇ, ਠੀਕ ਹੈ, ਪਰ ਤੁਹਾਨੂੰ ਮੈਂ ਇੱਕ ਲੋਕੇਸ਼ਨ ਦਿਖਾਉਣਾ, ਉਹ ਨਹੀਂ ਤੁਸੀਂ ਦੇਖੀ ਹੋਣੀ ਜੀ। ਲਓ ਜੀ, ਲੈ ਵੀ, ਕੀ ਬਾਤ ਹੈ। ਹਾਂਜੀ, ਸਰਪ੍ਰਾਈਜ਼ ਤੇ ਸਰਪ੍ਰਾਈਜ਼ ਤਾਂ ਹੋਣਾ ਹੀ ਸੀ, ਪਤਾ ਹੀ ਸੀ। ਪਿੰਡ ਦਾ ਨਾਂ ਹੈ ਸ਼ਨਾਗ ਤੇ Manali ਤੋਂ ਇਹ 5-7 ਕਿਲੋਮੀਟਰ ਅੱਗੇ ਆ ਜਾਂਦਾ ਹੈ, ਜਦੋਂ ਆਪਾਂ ਪਚਲਾਨ ਨੂੰ ਜਾਂਦੇ ਹਾਂ। ਬਹੁਤ ਸ਼ਾਂਤੀ ਹੈ, ਬਿਲਕੁਲ ਰਿਮੋਟ ਹੈ, ਦਰਿਆ ਬਿਆਸ ਦਾ ਖੜਕਾ, ਆਸੇ-ਪਾਸੇ ਬਰਫਾਂ ਵਾਲੇ ਪਹਾੜ।
ਆਪਾਂ ਬਿਲਕੁਲ ਟੈਰੇਸ ਤੇ ਆ ਗਏ ਤੇ ਬਾਈ ਹੁਣ ਦੱਸਦਾ ਭਾਈ ਪ੍ਰਾਪਰਟੀ ਦੇ ਆਸੇ-ਪਾਸੇ ਕੀ ਹੈ। ਹਾਂਜੀ ਬਾਈ।
ਉਹ ਸਾਹਮਣੇ ਵਾਲਾ ਜਿਹੜਾ ਪਿੰਡ ਦਿਖੀ ਜਾਂਦਾ, ਉਹ ਹੈ ਬੁਰਵਾ।
ਹਾਂਜੀ ਬਾਈ। ਬੁਰਵਾ, ਠੀਕ ਹੈ, ਸਾਹਮਣੇ ਪਿੰਡ ਦੱਸਦਾ।
ਠੀਕ ਹੈ। ਹਾਂ, ਉਹ ਜਿਹੜਾ ਸਭ ਤੋਂ ਉੱਤੇ ਵਾਲਾ ਪਹਾੜ ਦਿਖ ਜਿੱਥੇ ਬਰਫ਼ ਪਈ ਹੈ, ਉਹਦੇ ਵਿੱਚ ਬਣੀ ਹੈ ਟਨਲ, ਅਟਲ ਟਨਲ।
ਓਕੇ ਓਕੇ। ਹਾਂਜੀ ਹਾਂਜੀ। ਅੱਛਾ, ਉੱਥੇ ਅਟਲ ਟਨਲ ਬਣੀ ਹੈ, ਠੀਕ ਹੈ।
ਹਾਂ, ਤੇ ਟਨਲ ਤੋਂ ਆਪਾਂ ਇਸ ਪਾਸੇ ਜਾਈਏ, ਸੱਜੇ ਪਾਸੇ, ਤਾਂ ਕੋਕਸਰ ਵਾਲਾ ਏਰੀਆ ਆ ਜਾਂਦਾ।
ਹਾਂਜੀ ਹਾਂਜੀ। ਕੋਕਸਰ ਵਾਲਾ, ਠੀਕ ਹੈ।
ਠੀਕ ਹੈ।
ਕੁੰਜਮ ਬਾਸ ਵਾਲਾ।
ਹਾਂ, ਬਸ ਉਧਰ ਰੋਹਤਾਂਗ ਵਾਲਾ, ਰੋਹਤਾਂਗ ਦਿਖੇਗਾ ਇੱਧਰ ਆ, ਰੋਹਤਾਂਗ ਦੇ ਪਹਾੜ ਹੈ ਮਗਰਲੇ।
ਇੱਧਰ ਨੂੰ ਜਾਈਏ ਜੀ। ਹਾਂਜੀ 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 ਹਾਂਜੀ। ਮੜੀ ਗੁਲਾਬਾ ਰੋਹਤਾਂਗ। ਅੱਛਾ, ਰੋਹਤਾਂਗ ਦੇ ਪਹਾੜ ਇੱਧਰਲੇ, ਠੀਕ ਹੈ, ਬਰਫ਼ ਵਾਲੇ।
ਠੀਕ ਹੈ।
ਹਾਂ ਹਾਂਜੀ।
ਤੇ ਇੱਧਰਲੇ ਪਾਸੇ ਆਪਾਂ ਜਾਈਏ ਤੇ ਸੀਸੂ ਵਾਲਾ ਏਰੀਆ ਆ ਜਾਂਦਾ।
ਸਿਸੂ ਵਾਲਾ, ਠੀਕ ਹੈ।
ਹਾਂ ਹਾਂ, ਇਹ ਲੋਕੀ ਕਹਿੰਦੇ ਇਹਦੇ ਪਿੱਛੇ ਧਰਮਸ਼ਾਲਾ ਹੈਗਾ, ਆਹ ਪਹਾੜ ਦੇ ਪਿੱਛੇ।
ਮਤਲਬ ਇਹ ਵਿਚਾਲਾ ਹੈ, ਇਹਦੇ ਪਿੱਛੇ ਧਰਮਸ਼ਾਲਾ। ਓਕੇ, ਮੰਨ ਸਕਦੇ ਆਪਾਂ ਇਹ?
ਠੀਕ ਹੈ, ਮੰਨ ਸਕਦੇ ਆ ਪਤਾਲਸੂ ਲੇਕ ਲੂਕ ਵਾਲੇ ਪਹਾੜ ਬੜੇ ਦਿਖਦੇ ਆ ਉੱਥੋਂ।
ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ। ਉਹ ਜਿਹੜਾ ਉਹ ਪਹਾੜ ਹੈਗਾ, ਕੀ ਕਹਿੰਦੇ, ਹਮਤਾ ਪਾਸ ਦਾ ਟਰੈਕ ਹੁੰਦਾ ਨਾ, ਉਹਦੇ ਗਲੇਸ਼ੀਅਰ ਹੈ ਸਾਰੇ।
ਤੇ ਉਹ ਸਾਹਮਣੇ ਜਿਹੜੇ ਪਹਾੜ, ਉਹ ਕਿਹੜੇ ਹੈ? ਹਾਂਜੀ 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 ਹਾਂਜੀ। ਓਕੇ, ਠੀਕ ਹੈ
ਠੀਕ ਹੈ। ਤੇ ਇਸ ਪਹਾੜ ਦੇ ਪਿੱਛੇ ਬ੍ਰਿਗੂ ਲੇਕ ਹੈ।
ਠੀਕ ਹੈ।
ਠੀਕ ਹੈ।
ਚੰਦਰਖਾਨੀ ਤੇ ਭਰੀਗੂ ਇੱਧਰ ਹੈ।
ਹਾਂ ਹਾਂ, ਠੀਕ ਹੈ। ਤੇ ਉਹ ਜਿਹੜਾ ਉੱਤੇ ਉੱਤੇ ਪਹਾੜ ਨਹੀਂ ਦਿਖੀ ਜਾਂਦਾ ਬਰਫ਼ ਜਿੱਥੇ, ਉਹ ਉੱਥੇ ਬਿਆਸ ਕੁੰਡ ਹੈਗਾ, ਕਾਲੇ ਬੱਦਲ।
ਹਾਂ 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 ਹਾਂ, ਉੱਪਰਲੇ ਪਾਸੇ ਉਹ ਕਾਲੇ ਬੱਦਲਾਂ ਦੇ ਥੱਲੇ ਉਹ ਉੱਥੇ, ਠੀਕ।
ਹਾਂ, ਉਹ ਉੱਥੇ ਬਿਆਸ ਕੁੰਡ ਹੈਗਾ।
ਓਕੇ ਬਾਈ ਜੀ। ਤੇ ਤੁਸੀਂ ਮੈਨੂੰ ਇੱਕ ਹੋਰ ਗੱਲ ਦੱਸੋ, ਜਿਹੜੀ ਪੈਰਾਗਲਾਈਡਿੰਗ ਕਰਾਉਂਦੇ ਕਿੱਥੇ ਕਰਾਉਂਦੇ ਹੋ?
ਜਿਹੜਾ ਉਹ ਟਾਵਰ ਦੇਖੀ ਜਾਂਦਾ, ਟਾਵਰ ਦੇ ਇੱਧਰ ਨੂੰ ਜਾਈਏ ਆਪਾਂ, ਉਹ ਪੀਲਾ ਜਿਹਾ ਕੁਛ ਦੇਖੀਏ ਤਾਂ ਆਹ ਉਹ ਇੱਥੇ ਆਹ ਜ਼ੂਮ ਕਰੋ।
ਹਾਂਜੀ, ਉਹ ਟਾਵਰ ਟਾਵਰ ਤਾਂ ਹਾਂ ਬਿਲਕੁਲ ਪੀਲਾ ਜਾਏਗਾ। ਹਾਂ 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 ਹਾਂ, ਆਹ ਵਾਲਾ ਜੀ, ਹਾਂ ਜੀ ਹਾਂ।
ਹਾਂ, ਇੱਥੋਂ ਉਡਾਉਂਦੇ ਆ।
ਇਹ ਆਹ ਵਾਲਾ ਭਾਈ, ਆਹ ਵਾਲਾ,
ਹਾਂ, ਇੱਥੋਂ ਉਡਾਉਂਦੇ ਆ ਤੇ ਆਪਣੇ ਇੱਥੇ ਲਾਉਂਦੇ ਆ ਥੱਲੇ।
ਠੀਕ ਹੈ। ਇੱਥੇ
ਹਾਂ, ਇਹ ਆ ਕੀ ਕਹਿੰਦੇ ਉਹਨੂੰ, ਆ ਪਿੰਡ ਦਾ ਨਾਂ ਕੀ ਸੀ, ਮੇਰਾ ਨਾਂ ਹੋਰ ਭੁੱਲ ਗਿਆ।
ਸੁਲਾਂਗ ਤਾਂ ਨਹੀਂ?
ਸੁਲਾਂਗ ਦੀ ਤਾਂ ਪਰਾਂ ਰਹਿ ਗਈ।
ਅੱਛਾ, ਸੁਲਾਂਗ ਦੀ ਪਤਾ ਰਹਿ ਗਈ, ਇਹ ਹੋਰ ਹੈ।
ਹਾਂ, ਇਹ ਉੱਤੇ ਵਾਲਾ ਪਿੰਡ ਦਾ ਨਾਂ ਭੁੱਲ ਗਿਆ ਯਾਰ ਮੈਂ।
ਠੀਕ ਹੈ। ਤੇ ਆਪਾਂ ਸ਼ਨਾਗ 'ਚ ਖੜੇ ਹਾਂ ਹੁਣ, ਮਤਲਬ ਕਾਫੀ ਨਿੱਕੇ ਨਿੱਕੇ ਪਿੰਡ 'ਚ ਜਾਂਦੇ ਸੀ।
ਉਹ ਹਾਂ, ਆਪਾਂ ਹੁਣ ਸ਼ਨਾਗ 'ਚ ਖੜੇ ਹਾਂ। ਮਜਾਜ, ਮਜਾਜ, ਸੋਰੀ, ਮਜਾਜ, ਉਸ ਪਿੰਡ ਦਾ ਨਾਮ ਮਜਾਜ ਹੈਗਾ।
ਹਾਂ, ਅੱਛਾ, ਮਜਾਜ, ਠੀਕ ਹੈ।
ਉਹ ਮਜਾਜ ਦੀ ਪੈਰਾਗਲਾਈਡਿੰਗ ਹੈਗੀ ਉੱਥੋਂ।
ਤੇ ਬਾਈ ਤੁਸੀਂ ਜਦੋਂ ਇੱਥੇ ਕਿਤੇ ਸਿਆਲ 'ਚ ਵੀ ਰਹਿੰਦੇ ਹੋ ਤੇ ਫਿਰ ਇੱਥੇ ਆਸੇ ਪਾਸੇ ਸਾਰੇ ਬਰਫ਼ ਹੁੰਦੀ ਹੈ
ਤੇ ਹਾਂ, ਉੱਥੇ ਤਾਂ ਬਈ ਬਾਹਲਾ ਚਿੱਟਾ ਹੋ ਜਾਂਦਾ ਕੰਮ ਪੂਰਾ ਹੀ ਫੁੱਲ।
ਪੂਰਾ ਹੀ, ਜਦੋਂ ਜਨਵਰੀ 'ਚ ਹੁੰਦੇ ਹੋ?
ਓਨਲੀ 4x4 ਚੱਲਦੀ ਹੈ ਇੱਥੇ ਤਾਂ, 4x4।
4x4, ਠੀਕ ਹੈ। ਅੱਛਾ, ਬਾਈ ਨੇ ਮੈਨੂੰ ਇੱਕ ਹੋਰ ਗੱਲ ਦੱਸੀ, ਕਹਿੰਦੇ ਸਿਆਲ 'ਚ ਸਾਡੇ ਰੈਂਟ, ਰੂਮ ਦਾ ਰੈਂਟ ਤਾਂ ਹਜੇ ਠੀਕ ਹੁੰਦਾ ਹੈ, ਵਾਜਬ ਹੁੰਦਾ, ਪਰ ਜਿਹੜਾ 4x4 ਗੱਡੀ ਤੇ ਲਿਆਉਣ ਦਾ ਖਰਚਾ ਹੋ ਜਾਂਦਾ ਉਹ ਉਦੋਂ ਦੁੱਗਣਾ ਹੋ ਜਾਂਦਾ ਕਈ ਵਾਰੀ।
ਉੱਥੋਂ ਸੁਲਾਂਗ ਵੱਲ ਜਾਣ ਦਾ 9000 ਰੁਪਏ ਲੈਂਦੇ ਆ।
ਇੱਥੋਂ ਸੁਲਾਂਗ ਵੱਲ ਜਾਂਦਾ ਸਿਰਫ ਹੈਗਾ 9 ਕਿਲੋਮੀਟਰ, ਹਾਂ, 1000 ਕਿਲੋਮੀਟਰ ਦਾ,
ਹਾਂ ਹਾਂ, ਇੱਥੋਂ 9 ਕਿਲੋਮੀਟਰ ਹੈਗਾ। ਤੇ ਮੋਲ ਰੋਡ ਤੋਂ ਤੁਸੀਂ ਇੱਥੇ ਆਉਣਾ ਤਾਂ 5000 ਰੁਪਏ ਦੇਣਾ ਪੈਣਾ, ਉਹ ਵੀ ਇੰਨਾ ਹੀ
ਉਹ ਵੀ 5 ਕਿਲੋਮੀਟਰ ਹੈ, 1000 ਰੁਪਏ ਕਿਲੋਮੀਟਰ ਚੱਲਦਾ। ਮਤਲਬ ਉਦੋਂ, ਕਹਿਣ ਦਾ ਭਾਵ ਇਹ ਵੀ ਉਹ 4x4 ਗੱਡੀਆਂ ਵਾਲਿਆਂ ਦਾ ਪੀਕ ਸੀਜ਼ਨ ਹੈ, ਉਦੋਂ ਹੀ ਉਹਨੇ ਕਮਾਉਣੇ ਆ।
ਫਿਕਸ ਸੀਜ਼ਨ। ਹਾਂ,
ਉਹ ਹੁਣ ਤਾਂ ਕੋਈ ਪੁੱਛਦਾ ਨਹੀਂ ਉਹਨਾਂ ਨੂੰ, ਹੁਣ ਤਾਂ ਤੁਰੇ ਫਿਰ। ਅੱਛਾ, ਉਦੋਂ ਪੈਦਲ ਵੀ ਨਹੀਂ ਆ ਸਕਦੇ ਆਪਾਂ ਇੱਥੇ?
ਆ
ਪਰ ਔਖਾ ਹੁੰਦਾ ਬੰਦਾ।
ਪੈਦਲ ਆ ਸਕਦੇ ਹੋ ਪਰ ਔਖਾ ਇੰਨਾ ਔਖਾ ਨਹੀਂ ਹੁੰਦਾ।
ਹਾਂ।
ਹੁਣ ਜਿਵੇਂ ਆ ਜਿੱਥੇ ਮਗਰ ਆ ਚੜਾਈ ਹੈਗੀ ਹੈ ਆ ਪੁਲ ਦੇ ਕੋਲ ਜਿਹੜੀ, ਤੇ ਇੱਥੋਂ ਗੱਡੀ ਚੜ੍ਹਨੀ ਔਖੀ ਹੈ ਫਿਰ।
ਹੂੰ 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 ਹਾਂਜੀ ਹਾਂਜੀ ਹਾਂਜੀ। ਹਾਂ, ਗੱਡੀ ਚੜ੍ਹਨੀ ਔਖੀ ਹੈ, ਠੀਕ ਹੈ। 4x4 ਹੀ ਚੜੂਗੀ।
ਫਿਰ ਕੀ ਹੁੰਦਾ ਕਈ ਵਾਰੀ ਹੁਣ ਜਦੋਂ ਉਹ ਬਰਫ਼ ਵਾਲੇ ਟਾਈਮ ਅਸੀਂ ਵੀ ਗੈਸਟ ਨੂੰ ਲੈ ਕੇ ਆਉਣਾ ਹੁੰਦਾ, ਜਿਵੇਂ ਗੈਸਟ ਕਈ ਵਾਰ ਕਹਿੰਦਾ ਮੈਂ ਤਾਂ ਇੱਥੇ ਤੱਕ ਆ ਗਿਆ ਯਾਰ, ਅੱਗੇ ਕੋਈ ਦੱਸੋ, ਕੋਈ ਗੱਡੀ ਭੇਜੋ ਜਾਂ ਤਾਂ।
ਹਾਂ, ਠੀਕ ਹੈ।
ਫਿਰ ਉਹਨੂੰ ਜਾਂ ਤਾਂ ਪੈਦਲ ਲੈ ਕੇ ਆਉਂਦੇ ਇੱਥੇ ਤੱਕ, ਉੱਥੋਂ ਜਾ ਕੇ ਥੱਲੇ ਉੱਥੋਂ ਦੇ ਬੈਗ ਬੂਗ ਫੜ ਕੇ ਆ ਜਾ ਤੂੰ ਪੈਦਲ ਆ ਜਾ ਵੀ ਅੱਗੇ ਗੱਡੀ ਨਹੀਂ, ਉਹਦੇ ਕੋਲ ਗੱਡੀ ਛੋਟੀ ਹੁੰਦੀ ਕਈ ਵਾਰੀ।
ਹੂੰ ਹੂੰ ਹੂੰ। ਠੀਕ ਹੈ। ਹੂੰ। ਮਤਲਬ ਜੇ ਆਪਾਂ ਗੱਲ ਕਰੀਏ, ਉੱਥੇ Old Manali ਹੈ, ਉਹ ਪਰੇ?
ਨਹੀਂ, ਉਹ ਹੋ ਗਿਆ ਵਸ਼ਿਸ਼ਟ, ਉਹ ਵਸ਼ਿਸ਼ਟ ਹੈਗਾ।
ਨਹੀਂ, ਉਹ ਅੱਛਾ ਵਿਸ਼ੇਸ਼ਟ ਆ ਉਹ, ਠੀਕ ਹੈ, ਠੀਕ ਹੈ, ਪਰਲੇ ਪਾਸੇ ਵਾਲਾ, ਠੀਕ ਹੈ।
ਹਾਂ, Old Manali ਹੈਗਾ ਆਹ ਪਹਾੜ ਦੇ ਪਿੱਛੇ।
ਇਹਦੇ ਪਿੱਛੇ, ਇਹਦੇ ਪਿੱਛੇ ਹੈ, ਠੀਕ ਹੈ।
ਹਾਂ ਹਾਂ, ਉਸ ਤੋਂ ਬਾਅਦ Manali ਅੱਗੇ ਫਿਰ।
Manali ਤੇ Old Manali ਇੱਧਰ ਹੈ, ਠੀਕ ਹੈ, ਤੇ ਪਰੇ ਕੁੱਲੂ ਹੈ।
ਹਾਂ, ਉਸ ਤੋਂ ਅੱਗੇ ਕੁੱਲੂ ਜਾਂਦੇ ਰਹੋ, ਇੱਧਰ ਸੀਸੂ ਸਾਸੂ ਰਹਿ ਗਏ।
ਹੂੰ, ਸਹੀ ਹੈ। ਤੇ ਆਹ ਮਤਲਬ ਇੰਨੀ ਕੁ ਸਾਰੀ ਵਾਦੀ ਜਿਹੜੀ ਬਣੀ ਹੋਈ ਹੈ, ਕੁੱਲੂ Manali ਵਾਦੀ ਹੈ ਨਾ, ਘਾਟੀ।
ਹਾਂ,
ਤੇ ਉਹ ਸਾਹਮਣੇ ਜਾਂਦੀ ਹੈ ਭਾਈ ਰੋਡ, ਜਿਹੜਾ ਜਾਂਦਾ ਹੈਗਾ ਅਟਲ ਟਨਲ ਨੂੰ, ਹਾਂ, ਲੇਹ ਲਦਾਖ ਵਾਲਾ।
ਇਹ ਹਾਈਵੇ ਜਾਂਦਾ ਹੈ ਲੇਹ ਲਦਾਖ ਵਾਲਾ।
ਕਿਆ ਬਾਤ ਹੈ ਯਾਰ। ਤੇ ਬੱਦਲ ਕੱਲ੍ਹ ਦੇ ਹੋਏ ਪਏ ਆ, ਮੀਂਹ ਪਿਆ 2 ਦਿਨ ਪਰਸੋਂ, ਅੱਜ ਸਵੇਰੇ ਵੀ ਕਿਣਮਣ ਹੋਈ ਹੈ।
ਹੂੰ।
ਹੁਣ ਵੀ ਗਰਮੀ ਜਿਹੀ ਵਧੀ ਜਾਂਦੀ ਹੈ, ਲੱਗਦਾ ਵੀ ਮੀਂਹ ਫੇਰ ਆਊਗਾ।
ਹਾਂ, ਗਰਮੈਸ਼ ਜੀ ਪੈ
ਸੋਹਣੀ ਹੈ ਬਾਈ, ਸੋਹਣੀ ਜਗ੍ਹਾ ਹੈ ਤੁਹਾਡੀ, ਬਹੁਤ ਸੋਹਣੀ ਜਗ੍ਹਾ ਹੈ।
ਹੂੰ।
ਸੋ ਭਾਈ ਆ ਸਕਦੇ ਹੋ ਤੁਸੀਂ ਵੀ ਇੱਥੇ, ਬਾਈ ਨਾਲ ਸੰਪਰਕ ਕਰ ਸਕਦੇ ਹੋ, ਪਵਨ ਬਾਗੜੀ ਅਫੀਸ਼ੀਅਲ, ਠੀਕ ਹੈ। ਇੱਥੋਂ ਦੇ ਕਰਤਾ ਧਰਤਾ ਨੇ, ਹੁਣ ਇਹ 2-3 ਮਹੀਨੇ ਰਹਿਣਗੇ, ਪਰ ਆਉਣ ਉਹੀ ਜਿਹੜੇ ਨੇਚਰ ਨੂੰ ਪਸੰਦ ਕਰਦੇ ਆ ਤੇ ਡੀਪ ਨੇਚਰ ਦੇ ਵਿੱਚ ਰਹਿਣਾ ਚਾਹੁੰਦੇ ਆ।
ਉਹ ਆ ਇੱਥੇ ਹੱਲਾ ਗੁੱਲੇ ਵਾਲਾ ਕੰਮ ਫਿਰ
ਹੱਲੇ ਗੁੱਲੇ ਵਾਲਾ ਹੈ ਨਹੀਂ, ਕਿਉਂਕਿ ਇਹਨਾਂ ਦੀ ਪ੍ਰਾਪਰਟੀ ਤੇ ਹੱਲੇ ਵਾਲਾ ਗੁੱਲਾ ਹੈ ਨਹੀਂਗਾ, ਪੂਰਾ ਪੀਸਫੁਲ ਹੈ।
5-4 ਮਿੰਟ ਹੋ ਗਏ ਨੇ ਵੀਡੀਓ ਚੱਲਦੀ ਨੂੰ, ਇੱਕ ਅੱਧੀ ਗੱਡੀ ਦੀ ਆਵਾਜ਼ ਤਾਂ ਮੁਸ਼ਕਿਲ ਹੀ ਆਈ ਹੋਣੀ ਕੋਈ।
ਮੁਸ਼ਕਿਲ ਇਹੀ ਹੈ, ਦਰਿਆ ਦੀ ਆਈ ਜਾਂਦੀ ਹੈ, ਨਾਲੇ ਦੀ।
ਹਾਂ, ਦਰਿਆ ਦੀ ਆਈ ਜਾਂਦੀ ਹੈ, ਕੋਈ ਬਿਰਲਾ ਸਾਧਨ ਲੰਘਦਾ।
ਹੂੰ
ਉਹ ਸੀਜ਼ਨ ਦੇ ਟਾਈਮ 'ਚ ਹੁੰਦਾ ਵੀ ਜਦੋਂ ਮਤਲਬ ਇੱਕ ਨਾ ਅਲਟਰਨੇਟਿਵ ਰਸਤਾ ਮੰਨ ਲਓ ਤੁਸੀਂ ਹਾਈਵੇ ਵਾਲਾ ਇਹ, ਫਿਰ ਇੱਥੋਂ ਜਿਹਨੂੰ ਜਿਹਨੂੰ ਪਤਾ ਜਿਵੇਂ ਗੱਡੀਆਂ ਵਾਲੇ ਨੂੰ, ਫਿਰ ਉਹ ਫਿਰ ਆਹ ਰੋਡ ਤੋਂ Old Manali ਨੂੰ ਨਿਕਲ ਜਾਂਦੇ ਕਈ, Old Manali ਤੋਂ ਜਿਹਨਾਂ ਨੇ ਸਿੱਧਾ ਜਾਣਾ ਹੋਵੇ ਫਿਰ ਉਧਰ ਨੂੰ ਹੋ ਜਾਂਦੇ ਬਸ।
ਹੂੰ ਹਾਂ ਬਸ ਉਹ ਐਵੇਂ, ਹਾਂ ਬਸ। ਹੁਣ ਤਾਂ ਚਿੜੀਆਂ ਦੀ, ਪਾਣੀ ਦੀ ਤੇ ਬਸ ਤੇ ਬੱਦਲ, ਹੋਰ ਤਾਂ ਆਵਾਜ਼ ਹੀ ਹੈ ਨਹੀਂ, ਜਾਂ ਆਪਣੀ ਆਵਾਜ਼ ਹੈ ਬਸ ਉਹਨਾਂ ਦੀ।
ਤਾਂ ਆਈਏ ਉਹ ਪੰਜਵਾਂ ਮਹੀਨਾ ਚੱਲ ਗਿਆ ਤੇ 2 ਮਹੀਨੇ ਨੂੰ ਸੇਬ ਹੋ ਜਾਣੇ ਆ, ਮੁੜ ਕੇ ਸੇਬਾਂ 'ਚ ਹੀ ਹੋ ਜਾਂਗੇ।
ਹੂੰ ਹੂੰ ਅੱਛਾ, ਸੇਬਾਂ ਨਾਲ ਭਰ ਜਾਣਾ ਇਹ।
ਆਪਣੇ ਦੋ ਲੱਗੇ ਪੇੜ ਆ ਵੇਖੋ,
ਓ ਵਾਹ, ਕਿਆ ਬਾਤ ਆ। ਸੀ ਥੱਲੇ ਟੈਰਿਸ ਤੇ ਗਰਾਊਂਡ ਤੇ ਲੱਗੇ ਹੋਏ।
ਫੁੱਲ ਹੈ।
ਸਮਾਂ ਹੋ ਗਿਆ ਜੀ 2:30 ਵਜੇ ਦਾ, ਤੇ 2:30 ਵਜੇ ਆਪਾਂ ਥੋੜ੍ਹੀ ਜਿਹੀ ਧੁੱਪ ਦਿਸੀ ਹੈ, ਤੇ ਧੁੱਪ ਦਿਸਣ ਕਰਕੇ ਆਪਾਂ ਸੋਚਿਆ ਵੀ ਗੇੜਾ ਮਾਰੀਏ ਸ਼ਹਿਰ ਦਾ। Manali, Old Manali ਤੇ hadimba ਮੰਦਰ, ਇਹ ਚੀਜ਼ਾਂ ਦੇਖਣ ਚੱਲਦੇ ਹਾਂ। ਮਾਲ ਰੋਡ ਦੇ ਥੋੜ੍ਹਾ ਜਿਹਾ ਚਹਿਲ ਕਦਮੀ ਕਰਦੇ ਹਾਂ, ਤੇ ਨਾਲੇ ਥੋੜ੍ਹਾ ਜਿਹੜਾ ਹੈਗਾ ਆਪਣਾ ਬਾਹਰ ਨਿਕਲ ਕੇ ਦੇਖ ਲਾਂਗੇ ਭਾਈ ਵੀ ਸਾਰਾ ਦਿਨ ਬੈਠੇ ਨੂੰ ਕਮਰੇ 'ਚ ਅਕੀਵਾਂ ਜਿਹਾ ਹੋ ਜਾਂਦਾ। ਆਓ ਚੱਲੀਏ। ਸੱਜੇ ਖੱਬੇ ਇੱਧਰ।
ਹਾਂ ਹਾਂ, Old Manali ਚੱਲੀਏ
ਇਸ ਵਕਤ ਆਪਾਂ ਸ਼ਨਾਗ ਤੋਂ Old Manali ਵਾਲੀ ਸੜਕ ਤੇ ਜਾ ਰਹੇ ਹਾਂ ਤੇ ਇਹ ਹਾਈਵੇ ਤੋਂ ਸੱਜੇ ਪਾਸੇ ਹੈ, ਖੱਬੇ ਪਾਸੇ ਆਪਣੇ ਹਾਈਵੇ ਆ, ਉਹ ਵਿਚਾਲੇ ਵਹਿੰਦਾ ਹੈਗਾ ਇੱਕ ਨਾਲਾ ਤੇ ਨਾਲ ਵਹਿੰਦਾ ਹੈਗਾ ਪਰਲੇ ਪਾਸੇ ਦਰਿਆ ਬਿਆਸ। ਸੋ ਜਦੋਂ ਕਿਤੋਂ ਵੀ ਜੇ ਆਪਾਂ ਉਹ ਵੱਡੀ ਰੋਡ ਸਕਿੱਪ ਕਰਨੀ ਹੋਵੇ ਤਾਂ Old Manali ਵੀ ਦੀ ਹੋ ਕੇ ਇੱਧਰ ਦੀ ਵੀ ਆਪਾਂ ਜਾ ਸਕਦੇ ਹਾਂ, ਪਰ ਜੇ ਤੁਸੀਂ Old Manali ਦਾ ਟ੍ਰੈਫਿਕ ਸਕਿੱਪ ਕਰਨਾ ਹੋਵੇ ਤਾਂ ਪਰਲੇ ਪਾਸਿਓਂ ਹੋ ਕੇ ਸ਼ਨਾਗ ਪੁਲ ਤੋਂ ਆ ਕੇ ਵੀ 14 ਗੇਬਲਸ ਪਹੁੰਚ ਸਕਦੇ ਹੋ। ਇੱਥੇ ਕਾਫੀ ਪਿੰਡ ਨੇ ਨਾਲ ਨਾਲ, ਬਾਈ ਨੇ ਦੱਸਿਆ ਆਪਣੇ ਨੇ ਪਵਨ ਨੇ, ਮਜਾਜ ਪਿੰਡ ਹੈ, ਸ਼ਨਾਗ ਹੈ, ਇੱਕ ਦੋ ਹੋਰ ਪਿੰਡ ਨੇ ਜਿਹੜੇ ਬਹੁਤ ਖੂਬਸੂਰਤ ਨੇ ਤੇ ਐਂ ਬਸ ਗਰੀਨਰੀ ਨਾਲ ਭਰੇ ਹੋਏ ਨੇ ਉਹ। ਤੇ ਆਹ ਜਿਹੜੀ ਸੜਕ ਹੈ Old Manali ਵਾਲੀ, ਉਹ ਉਦੋਂ ਵੀ ਸੋਹਣੀ ਹੈ, ਹੈਗੀ ਸਿੰਗਲ ਸੜਕ ਹੈ ਪਰ ਬਹੁਤ ਸੋਹਣੀ ਹੈ ਇਹ। ਉੱਚੇ ਉੱਚੇ ਜਿਹੜੇ ਦਰਖਤ ਹੈ ਤੇ ਵਿਚਾਲੇ ਝਾੜੀਆਂ, ਸੇਬ ਦੇ ਦਰਖਤ, ਉਹ ਸਾਰਾ ਹੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਹੁਤ ਸੋਹਣਾ ਇੱਥੇ। ਫਰੇਮ ਦੇ ਵਿੱਚ ਵਹਿੰਦਾ ਦਿਸਦਾ ਝਰਨਾ ਹੈਗਾ ਜੋਗਨੀ ਫਾਲਸ, Manali ਦਾ ਮਸ਼ਹੂਰ ਜੋਗਨੀ ਫਾਲਸ। ਤੇ ਬਿਆਸ ਤੋਂ ਪਰਲੇ ਪਾਸੇ ਦਾ ਰਸਤਾ ਜਾਂਦਾ ਉਹ ਉੱਥੋਂ ਸੜਕ ਤੋਂ ਉੱਪਰ ਨੂੰ ਚੜ੍ਹ ਕੇ 2-3 ਕਿਲੋਮੀਟਰ ਦਾ ਟਰੈਕ ਹੈ ਤੇ 2-3 ਕਿਲੋਮੀਟਰ ਦੇ ਟਰੈਕ ਤੇ ਤੁਸੀਂ ਝਰਨੇ ਦੇ ਜਮਾਂ ਜੜ੍ਹ 'ਚ ਚਲੇ ਜਾਂਦੇ ਹੋ ਤੇ ਅੱਗੇ ਜਾ ਕੇ ਇਹ ਰਲ ਜਾਂਦਾ ਹੈਗਾ ਬਿਆਸ ਨਾਲ। ਤੇ ਬਾਈ ਨੇ ਦੱਸਿਆ ਜਦੋਂ ਇਹ ਪੂਰਾ ਬਰਸਾਤ ਦੇ ਵਿੱਚ, ਮੀਂਹਾਂ ਦੇ ਵਿੱਚ ਆਪਦੇ ਪੂਰੇ ਜ਼ੋਰ ਸ਼ੋਰ ਤੇ ਹੁੰਦਾ, ਉਦੋਂ ਇਹ 14 ਗੇਬਲਸ ਦੇ ਕਮਰੇ ਤੋਂ ਵੀ ਦਿਸਦਾ ਹੈ। ਕਿਆ ਬਾਤ ਹੈ, ਨਿੱਕੇ ਨਿੱਕੇ ਹੋਰ ਹੈ।
ਉਧਰ ਦੇਖੋ ਨਿੱਕੇ ਨਿੱਕੇ ਦਿਖਦੇ ਪਏ ਨਾ ਉਹ ਸਾਹਮਣੇ।
ਹਾਂਜੀ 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 ਹਾਂਜੀ,
ਇਹ ਇਸ ਪਾਸੇ ਨਾ ਜਦੋਂ ਬਾਰਿਸ਼ ਹੋਣਗੀਆਂ ਤਾਂ ਘੱਟੋ ਘੱਟ 20-25 ਨਿਕਲ ਜਾਣਗੇ ਅਜੇ ਵਾਟਰਫਾਲ।
ਸਾਰੇ ਹੀ ਉਹ ਹੋ ਜਾਂਦੇ ਆ। ਅੱਛਾ ਠੀਕ ਹੈ, ਜਿਵੇਂ ਮੇਘਾਲਿਆ ਦੇ ਵਿੱਚ ਇਕੱਠੇ ਚੱਲਦੇ ਆ। ਆਹ ਸਾਰੇ ਜਿਹੜੇ ਨਿੱਕੇ ਨਿੱਕੇ ਦਿਸਦੇ ਆ ਇਹ ਉਦੋਂ ਵੱਡੇ ਹੋ ਜਾਂਦੇ ਆ। ਕਿਆ ਬਾਤ ਹੈ। ਜੋਗਨੀ ਫਾਲਸ ਫਰੇਮ ਦੇ ਵੀ ਦਿਖਾਈ ਦਿੰਦਾ ਪੁਰਾਣੇ ਘਰਾਂ ਵਾਲਾ Manali, Old Manali. ਤੇ ਆਹ ਇੱਕ ਪੁਰਾਣਾ ਹੈ ਘਰ ਤੇ ਵਿਹੜਾ ਬਣਿਆ ਹੋਇਆ ਅੱਗੇ, ਤੇ ਇਹਨਾਂ ਦਾ ਪੰਚਾਇਤ ਘਰ ਇੱਥੇ ਹੀ ਆ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਬਾਈ ਲੈ ਕੇ ਆਇਆ ਸੀ ਇੱਥੇ ਇੱਕ ਅੰਕਲ ਦੇ ਘਰੇ, ਪਰ ਉਹ ਅੰਕਲ ਚੱਲੇ ਆ ਵਿਆਹ ਤੇ, ਇਸ ਕਰਕੇ ਉਹ ਕਹਿੰਦੇ ਬਾਈ ਘਰ ਦੇਖੋ ਮੇਰਾ। ਆਹ ਉਹਨਾਂ ਦਾ ਘਰ ਹੈ ਅੰਕਲ ਦਾ, ਪੁਰਾਣਾ ਲੱਕੜ ਦਾ ਘਰ। ਤੇ ਇੱਧਰਲੇ ਪਾਸੇ ਹੈਗਾ ਇਹਨਾਂ ਦਾ ਆਹ ਪੰਚਾਇਤ ਘਰ, ਤੇ ਉਹ ਦੂਰ ਦਿਖਾਈ ਦਿੰਦਾ ਇੱਕ mannu temple, ਜਿਹੜਾ ਮਸ਼ਹੂਰ mannu temple ਹੈ ਇੱਥੋਂ ਦਾ। ਆਪਾਂ Old Manali ਦੇ ਵਿੱਚ ਆ ਗਏ ਹਾਂ, ਪੁਰਾਣੇ ਘਰਾਂ 'ਚ। ਘਰਾਂ ਦੀ ਬਣਤਰ ਉਵੇਂ, ਟੇਪਰ ਛੱਤਾਂ, ਲੱਕੜੀ ਦੇ ਬਣੇ ਹੋਏ ਘਰ। ਕਿਆ ਬਾਤ ਹੈ ਯਾਰ, ਬਹੁਤ ਸੋਹਣੇ ਨੇ ਨਾ। ਉਹ ਦੇਖੋ, ਉਹ ਕਿੱਡਾ ਸੋਹਣਾ ਉਹ ਹਨਾ ਬੁਣੀ ਜਾਂਦੇ ਜਿਹੜੇ। Mannu ਮੰਦਰ ਕੇ ਲਈ ਰਸਤਾ, mannu temple ਦਾ ਰਾਹ ਜਾਂਦਾ ਇਹ, ਤੇ ਆਪਾਂ ਉਧਰ ਨੂੰ ਵਧ ਰਹੇ ਹਾਂ। Old Manali Mannu temple, ਲੱਕੜ ਦੇ ਬਣੇ ਹੋਏ ਘਰ ਤੇ ਵਿੱਚ ਲੱਗਿਆ ਹੋਇਆ ਬਾਜ਼ਾਰ, ਤੇ ਉਸ ਬਾਜ਼ਾਰ ਦੇ ਵਿੱਚ ਦੀ ਲੰਘਦਾ ਹੋਇਆ ਪਵਨ ਬਾਗੜੀ ਫਰੋਮ ਅਬੋਹਰ।
12 ਸਾਲਾਂ ਬਾਅਦ ਇੱਥੇ ਆਏ ਹਾਂ ਦੁਬਾਰਾ, ਪੁਰਾਣੀ Manali, ਮਹਾਰਿਸ਼ੀ mannu ਮੰਦਰ temple, ਤੇ 2014 ਚ ਆਏ ਸੀ ਆਪਾਂ ਇੱਥੇ। ਆਓ ਦੇਖੀਏ।
ਇਹ ਪੂਰਾ ਉਹ ਹੈ ਹੰਤਾ ਪਾਸ।
Mannu ਮੰਦਿਰ ਦੀ ਗੱਲ ਕਰੀਏ ਤਾਂ ਪੁਰਾਣੇ ਕਥਾਵਾਂ ਦੇ ਅਨੁਸਾਰ ਜਦੋਂ ਮੱਛ ਅਵਤਾਰ ਸੀਗਾ ਤੇ ਮਛਿੰਦਰ ਅਵਤਾਰ ਨੇ ਸ੍ਰਿਸ਼ਟੀ ਨੂੰ ਬਚਾਉਣ ਦੇ ਲਈ ਇੱਕ ਨੌਕਾ ਤਿਆਰ ਕੀਤੀ ਤੇ ਨੌਕਾ ਦੇ ਵਿੱਚ ਸੱਤੇ ਰਿਸ਼ੀਆਂ ਨੂੰ ਬਿਠਾ ਕੇ ਲਿਆਂਦਾ ਤੇ ਉਹਨੂੰ ਨਾਗ ਦੇ ਨਾਲ ਬੰਨ੍ਹ ਕੇ ਲਿਆਂਦਾ। ਕਿਹਾ ਜਾਂਦਾ ਵੀ ਇੱਥੇ ਆ ਕੇ ਉਹ ਨੌਕਾ ਰੁਕਦੀ ਹੈ। ਇਸੇ ਕਰਕੇ ਇਸ Manali ਦਾ ਨਾਂ ਵੀ mannu ਆਲੇ ਤੋਂ Manali ਪੈਂਦਾ ਹੈਗਾ। ਸੋ ਇਹ ਤੋਂ ਬਾਅਦ ਜਿਹੜਾ ਹੈਗਾ ਇੱਥੇ ਇਹ ਮੂਰਤੀਆਂ ਪ੍ਰਗਟ ਹੋਈਆਂ। ਇੱਕ ਕਹਾਣੀ ਹੋਰ ਹੈ ਵੀ ਇੱਕ ਔਰਤ ਨੇ ਗੋਬਰ ਕੱਢ ਰਹੀ ਸੀ ਤਾਂ ਉਹਨੂੰ ਥੱਲੋਂ ਉਹ ਮੂਰਤੀਆਂ ਮਿਲੀਆਂ ਤੇ ਮੂਰਤੀਆਂ ਮਿਲਣ ਕਰਕੇ ਇਹ ਮੰਦਿਰ ਦਾ ਨਿਰਮਾਣ ਹੋਇਆ। ਸੋ ਭਾਈ ਪ੍ਰਾਚੀਨ ਮੰਦਿਰ ਹੈ ਇਹ, mannu ਸਮ੍ਰਿਤੀ ਵੀ ਲਿਖਣ ਵਾਲੇ ਮਹਾਰਿਸ਼ੀ mannu ਹੈ। ਸੋ ਮੈਂ Old Manali ਦੇ ਵਿੱਚ ਇਹ ਮੰਦਿਰ ਦੇਖਣ ਯੋਗ ਹੈ। ਆ ਲਓ, ਚਾਕੂ ਛੁਰੀਆਂ ਤੇਜ਼ ਕਰਾ ਲਓ। Hadimba ਮੰਦਿਰ ਦੀ ਪਾਰਕਿੰਗ ਤੇ ਉਹਦੇ ਸਾਹਮਣੇ ਲੱਗਿਆ ਹੋਇਆ ਬਾਜ਼ਾਰ ਤੇ ਯਾਕ ਭਾਈਜਾਨ, ਯਾਕ ਭਾਈ ਸਾਹਿਬ। ਤੇ ਇਹ ਜਿਹੜੇ ਹੈਗੇ ਆ, ਇਹਨਾਂ ਦੀ ਉੱਨ ਬੜੀ ਕਾਇਮ ਹੈ ਯਾਰ, ਕਿਆ ਬਾਤ ਹੈ। ਇਹੋ ਜਿਹੇ ਸ਼ਹਿਰਾਂ ਦੇ ਵਿੱਚ ਪਾਰਕਿੰਗ ਦੀ ਹਮੇਸ਼ਾ ਸਮੱਸਿਆ ਹੁੰਦੀ ਆ। ਕਾਰਨ ਕਿਉਂਕਿ ਪਹਾੜਾਂ ਦੇ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਹੈ, ਇਸ ਕਰਕੇ ਭਾਈ ਪਾਰਕਿੰਗ ਨੂੰ ਜਗ੍ਹਾ ਦਿੰਦੇ ਆ ਤਾਂ ਉਹ ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਨੇ ਛੋਟੇ ਜਿਹੜੇ ਵਾਹਨ ਆ, ਜਿਹੜੇ ਮਰਜ਼ੀ ਹੈ, ਉਹ 50 ਰੁਪਏ ਲੈਂਦੇ ਆ ਉਹਦੇ 2 ਘੰਟਿਆਂ ਦੇ, ਤੇ 2 ਘੰਟੇ ਤੋਂ ਵੱਧ ਜੇ ਬਣਦਾ ਤਾਂ ਉਹਦੇ ਬਾਅਦ 1 ਘੰਟੇ ਦਾ 20 ਰੁਪਏ ਚੱਲਦਾ। ਤੇ ਵੱਡੀਆਂ ਗਾੜੀਆਂ ਦੇ 120 ਰੁਪਏ ਆ। ਮੋਟਰਸਾਈਕਲ, ਸਕੂਟਰ, ਸਕੂਟੀ ਵੈ ਬਾਈਕ ਇਤਿਆਦਿ 10 ਰੁਪਏ 2 ਘੰਟੇ ਤੱਕ। ਵੀਰ ਜੀ, ਮੋਟਰਸਾਈਕਲ ਦੇ 10 ਰੁਪਏ ਹੈ, ਗਲਤ ਜਾਣਕਾਰੀ ਨਾ ਦਿਓ। ਉਹ ਦੇਖੋ ਉਧਰ, ਮੋਟਰਸਾਈਕਲ, ਸਕੂਟਰ, ਸਕੂਟੀ ਵੈ ਬਾਈਕ ਇਤਿਆਦਿ। ਇੱਥੇ ਪੌੜੀਆਂ ਚੜ੍ਹਦੀਆਂ ਮਾਤਾ ਜੀ ਦੇ ਮੰਦਿਰ ਤੱਕ।
10 ਰੁਪਏ ਕੋਈ ਨਹੀਂ ਲੈਂਦਾ, ਲਿਖਿਆ ਹੀ ਹੈ, ਇਹ ਹੀ ਲੈਣੇ ਉਹਨੇ।
ਚਲੋ ਚਲੋ ਸਰ, ਚਲੋ ਕੋਈ ਨਹੀਂ, ਦੇਖਦੇ ਹਾਂ ਫਿਰ।
ਵਣ ਵਿਹਾਰ ਡੂੰਗਰੀ। ਤੇ
ਹਾਂ, ਹੁਣ ਇੱਕ ਚੀਜ਼ ਹੋਰ ਜਾਣਕਾਰੀ ਦੱਸ ਦਿਆਂ ਮੈਂ ਤੁਹਾਨੂੰ।
ਹਾਂਜੀ ਬਾਈ।
ਜਿਹੜੇ hadimba temple ਦੇ ਕੋਲੇ ਕੋਲੇ ਜਿਹੜੇ ਪੇੜ ਹੈਗੇ ਨਾ ਲੰਬੇ ਲੰਬੇ, ਇਹ ਪੇੜ ਹੀ ਦੇਵਦਾਰ ਦੇ ਹੈਗੇ ਆ, ਜਿਹਨੂੰ ਪਾਈਨ ਟਰੀਜ਼ ਬੋਲਦੇ ਆ।
ਹਾਂਜੀ ਬਾਈ, ਹਾਂਜੀ।
ਪਾਈਨ ਟਰੀਜ਼ ਦੀ ਬਹੁਤ ਕਿਸਮਾਂ ਹੁੰਦੀਆਂ।
ਅੱਛਾ ਅੱਛਾ, ਇਹ ਅਸਲ ਪਾਈਨ ਟਰੀਜ਼ ਹੈ।
ਹਾਂ, ਜਿਵੇਂ ਉਹ ਨੇਚਰ ਪਾਰਕ ਜਿਹੜਾ ਥੱਲੇ ਸੀ ਜਿਹੜਾ, ਉਹ ਕੁਛ ਹੋਰ ਹੈਗਾ, ਆਪਣੇ ਪ੍ਰਾਪਰਟੀ ਦੇ ਕੋਲ ਜਿਹੜਾ ਉਹ ਕੁਛ ਹੋਰ ਹੈਗਾ।
ਹਾਂ ਹਾਂ, ਠੀਕ ਹੈ।
ਹੁਣ ਇਹ ਜਿਹੜੇ hadimba temple ਦੇ ਨਾਲ ਨਾਲ ਹੈਗੇ ਨਾ, ਇਹ ਅਸਲੀ ਦੇਵਦਾਰ ਹੈਗੇ।
ਹਾਂ, ਦੇਵਦਾਰ। hadimba temple ਦੇ ਆਲੇ ਦੁਆਲੇ ਸੈਲਾਨੀਆਂ ਦੀ ਭੀੜ ਤੇ ਸੈਲਾਨੀ ਇੱਥੋਂ ਦੀਆਂ ਪੁਸ਼ਾਕਾਂ ਦੇ ਵਿੱਚ ਫੁੱਲਾਂ ਦੇ ਗੁਲਦਸਤੇ ਲੈ ਲੈ ਕੇ ਫੋਟੋਆਂ ਖਿਚਾਉਂਦੇ ਨਜ਼ਰ ਆ ਰਹੇ ਆ। ਇੱਧਰ ਮਾਤਾ ਹੜਿੰਬਾ ਦਾ ਮੰਦਿਰ। hadimba temple 1553 ਦੇ ਵਿੱਚ ਇੱਥੋਂ ਦੇ ਰਾਜੇ ਦੁਆਰਾ ਬਣਾਇਆ ਗਿਆ ਸੀਗਾ। ਤੇ ਜੇ ਆਪਾਂ ਇਹਦੀ ਪਿੱਛੇ ਪੁਰਾਣਿਕ ਕਥਾ ਦੀ ਗੱਲ ਕਰੀਏ ਤਾਂ devi hadimba ਤੇ ਹੜਿੰਬ ਜਿਹੜੇ ਕਿ ਰਾਖਸ਼ ਜੂਨ ਦੇ ਵਿੱਚ ਪੈਦਾ ਹੋਏ ਸੀਗੇ, ਉਹ ਦੋ ਭੈਣ ਭਾਈ ਸੀਗੇ। ਤਾਂ hadimba devi ਨੇ ਇੱਥੇ ਭਗਤੀ ਕੀਤੀ ਸੀ ਤੇ ਉਹਨੇ ਇੱਕ ਇੱਛਾ ਮੰਗੀ ਸੀ ਵੀ ਜਿਹੜਾ ਮੇਰੇ ਭਰਾ ਨੂੰ ਹੜਿੰਬ ਨੂੰ ਖਤਮ ਕਰ ਦੂਗਾ, ਕਤਲ ਕਰ ਦੂਗਾ, ਮੈਂ ਉਹਨਾਂ ਵਿਆਹ ਕਰਾ ਲੂੰਗੀ। ਤਾਂ ਜਦੋਂ ਪਾਂਡਵਾਂ ਦੇ ਸਮੇਂ ਪਾਂਡਵ ਇੱਧਰ ਆਏ, ਆਪਦੇ ਜਿਹੜਾ ਸੀਗਾ ਇਹਨਾਂ ਦਾ ਜਿਹਨੂੰ ਕਹਿੰਦੇ ਆ
ਬਨਵਾਸ।
ਪ੍ਰਵਾਸ, ਹਾਂ ਪ੍ਰਵਾਸ ਦੇ ਵੇਲੇ ਇੱਥੇ ਆਏ ਤਾਂ ਉਦੋਂ ਭੀਮ ਨੇ ਹੜਿੰਬ ਨੂੰ ਖਤਮ ਕਰ ਦਿੱਤਾ ਤੇ ਫਿਰ hadimba ਦੇ ਨਾਲ ਸ਼ਾਦੀ ਕੀਤੀ, devi hadimba ਦੇ ਨਾਲ, ਤੇ ਉਹਨਾਂ ਤੋਂ ਹੀ ਪੁੱਤਰ ਪੈਦਾ ਹੋਇਆ ਵੀਰ ਘਟੋਤਕਚ। ਠੀਕ ਹੈ ਜੀ। ਸੋ ਇਹਦੀ ਇਹ ਪੁਰਾਣੀ ਕਥਾ ਹੈ ਤੇ 1553 'ਚ ਇੱਥੇ ਰਾਜੇ ਨੇ ਇੱਕ ਜਿਹੜੀ ਪੱਥਰ ਵਾਲੀ ਗੁਫਾ ਸੀ ਉੱਥੇ ਮੰਦਿਰ ਬਣਾਇਆ ਤੇ ਬਹੁਤ ਸੋਹਣਾ ਮੰਦਿਰ ਹੈ ਇਹ, ਲੱਕੜ ਦਾ ਸਾਰਾ, ਜਿਹੜਾ ਅੰਦਰੋਂ ਵੀ ਲੱਕੜ ਦਾ ਤੇ ਪੱਥਰ ਨਾਲ ਚਿਣਿਆ ਹੋਇਆ, ਤੇ ਆਸੇ-ਪਾਸੇ ਜਿਹੜਾ ਹੈਗਾ ਸਿਡਾਰ ਦਾ ਫੋਰੈਸਟ ਹੈ, ਦੇਵਦਾਰ ਦਾ ਜੰਗਲ ਹੈ। ਵੱਡੇ ਵੱਡੇ ਉੱਚੇ ਉੱਚੇ 100-100 150-150 ਫੁੱਟ ਉੱਚੇ ਜਿਹੜੇ ਦਰਖਤ ਆ ਉਹ ਇੱਥੇ ਹੈਗੇ ਆਸੇ-ਪਾਸੇ। ਕਮਾਲ, ਸ਼ਰਧਾਲੂਆਂ ਦੀ ਭੀੜ ਹੈ। ਤੇ ਇੱਕ ਗੱਲ ਹੋਰ ਹੈ ਵੀ ਜਿਹੜੇ ਇੱਥੇ ਸਿੰਗ ਲੱਗੇ ਹੋਏ ਆ ਪੱਥਰ ਆਪਣੇ ਮੰਦਿਰ ਦੇ ਆਸੇ-ਪਾਸੇ, ਬਲੀ ਚੜ੍ਹਦੀ ਹੈ ਮਾਤਾ ਨੂੰ ਕਾਫੀ ਜਾਨਵਰਾਂ ਦੀ, ਕਿਸੇ ਮਤਲਬ ਇਹਨਾਂ ਦੇ ਤਿਉਹਾਰ ਵਗੈਰਾ ਤੇ ਉਹ ਜਿਹੜੇ ਸਿੰਗ ਸੁੰਗ ਆ ਉਹ ਇੱਥੇ ਲਾਏ ਜਾਂਦੇ ਆ। Manali ਦਾ ਮਸ਼ਹੂਰ temple hadimba temple.
ਆਪਾਂ ਇੱਧਰ ਆਣਾ। ਅੱਛਾ, ਸਾਹਮਣੇ ਦਿਖਾਈ ਦਿੰਦੇ ਪਹਾੜ, ਜਿਨ੍ਹਾਂ ਨੂੰ ਪਾਰ ਕਰਕੇ ਆਪਾਂ ਲਦਾਖ ਵਾਲੇ ਏਰੀਏ ਦਾਖਲ ਹੋ ਜਾਂਦੇ ਆ। ਅਟਲ ਟਨਲ ਤੋਂ ਪਰੇ ਲਦਾਖ ਦਾ ਏਰੀਆ, ਤੇ ਉਹ ਸਾਹਮਣੇ ਬਰਫ਼ ਲੱਦੇ ਪਹਾੜ, ਤੇ ਉਹ ਬਰਫ਼ ਪਿਘਲ ਕੇ ਆਉਂਦਾ ਬਿਆਸ ਦਾ ਪਾਣੀ। ਬਿਆਸ ਦੇ ਪਾਣੀ ਦਾ ਖੜਕਾ ਪੂਰਾ। ਤੇ ਜਦੋਂ ਮੀਂਹ ਪੈਣ ਲੱਗ ਜਾਂਦੇ ਆ, ਬਰਫ਼ ਹੋਰ ਪਿਘਲ ਜਾਂਦੀ ਹੈ, ਤਾਂ ਆਹ ਸਾਰਾ ਭਰ ਜਾਂਦਾ। ਇੱਥੋਂ ਤੱਕ ਆਉਣ ਦੀ ਕੋਸ਼ਿਸ਼ ਕਰਦਾ ਚੋਬਰ ਫਿਰ ਸੜਕ ਦੇ ਨਾਲ ਐਂ ਲਿਆਉਂਦਾ ਵੱਡੇ ਵੱਡੇ ਪੱਥਰ ਤੋੜ ਕੇ ਫਿਰ।
ਖੇਤਰਫਲ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਥੋਂ ਤੱਕ ਪਾਣੀ ਮਾਰ ਕਰਦਾ ਹੋਣਾ।
ਹਾਂ, ਇਹ ਤਾਂ ਹਜੇ ਇੱਕ ਦੋ ਧਾਰਾਂ 'ਚ ਹੀ ਹੈ, ਇਹ ਤਾਂ ਉਹੀ ਮਾੜੀ ਮਾੜੀ।
ਇਹ ਤਾਂ ਫਿਰ ਧਾਰੋ ਧਾਰੀ ਹੋ ਜਾਂਦਾ ਕੰਮ ਬਾਅਦ ਚ।
ਫੇਰ ਤਾਂ ਧਾਰੋ ਧਾਰੀ ਕੰਮ ਹੋ ਜਾਂਦਾ ਇਹਦਾ, ਐਂ ਚੱਲ ਪੈਂਦਾ ਕੰਮ। ਆਓ ਵੀਰ ਜੀ, ਚੱਲੀਏ ਆਪਾਂ ਹੁਣ ਘਰਾਂ ਨੂੰ। ਰਿਸੈਪਸ਼ਨ ਏਰੀਆ ਤੇ 14 ਗੇਬਲਸ, ਤੇ ਉਹਨਾਂ ਨੇ ਫਿਰ ਇਹ ਬਣਾਇਆ ਹੋਇਆ ਸਾਰਾ ਆਪਣਾ ਰੋਡ ਮੈਪ। ਉੱਪਰਲੇ ਪਾਸੇ ਵਾਲੀ ਅਟਲ ਟਨਲ ਵਾਲੀ ਰੋਡ ਮੇਨ, ਫਿਰ ਉੱਥੋਂ ਨਹਿਰੂ ਕੁੰਡ ਤੋਂ ਨਿਕਲ ਕੇ ਆਪਾਂ ਜਿਹੜੇ ਆਉਂਦੇ ਆ Old Manali ਵਾਲੀ ਰੋਡ ਆ। ਆਪਾਂ Hadimba Devi temple, Old Manali Mannu temple, ਇਹ ਸਾਰੇ ਦੇਖ ਆਏ ਆ। ਉੱਪਰ ਜੋਗਨੀ ਫਾਲਸ, ਇੱਧਰ ਦਾ 14 ਗੇਬਲਸ। ਬਹੁਤ ਸੋਹਣਾ ਸਜਾਇਆ ਯਾਰ ਬਾਈਆਂ ਨੇ, ਐਪਰੀਸ਼ੀਏਟ ਕਰਨਾ ਬਣਦਾ ਇਹਨਾਂ ਨੂੰ। ਓਨਟਾਰੀਓ
ਉਹ ਤੁਹਾਨੂੰ ਦਿਖਾਵਾਂ ਫੋਟੋ ਮੈਂ ਕੁੱਦੇ ਸਿੰਘ ਦੀ।
ਕੁੱਦੇ ਵਾਲੀ, ਹਾਂਜੀ ਲੱਭਣੀ ਪੈਣੀ ਹੈ। ਆਹ ਲਓ ਜੀ ਯਾਦਗਾਰੀ ਫੋਟੋ ਪਿਛਲੇ ਸਾਲ ਅਗਸਤ ਦੀ, ਯੰਗ ਮੌਂਕ, ਕੁੱਦਾ ਸਿੰਘ ਤੇ ਕਾਲਾ ਬਾਈ ਮਨਪ੍ਰੀਤ ਸਿੰਘ।
ਤਿੰਨੋਂ ਬਾਈ।
ਸੋਹਣਾ ਕੰਮ ਕਰਦੇ ਆ ਤੁਸੀਂ। ਇਹ ਫਿਰ ਬਾਈ ਤੁਸੀਂ ਉਹ ਕਿਹੜਾ ਕੈਮਰਾ ਹੁੰਦਾ ਉਹ?
ਪੋਲੋਰਾਈਟ।
ਪੋਲਰਾਈਡ, ਉਹ ਬਸ ਐਂ ਕੱਢਦਾ ਨਾਲ ਦੀ ਨਾਲ।
ਹਾਂ, ਇਹ ਆਪਣੇ ਓਰੀਐਂਟ ਕੀ ਕੀ ਕਿਹੜਾ ਹੈਗਾ?
ਓਨਟਾਰੀਓ।
ਓਨਟਾਰੀਓ ਦੀ ਨੰਬਰ ਪਲੇਟ।
ਅੱਜ ਆਪਾਂ Manali ਘੁੰਮੇ ਆ ਤੇ Manali ਦੇ 14 ਗੇਬਲਸ ਦੇ ਵਿੱਚੋਂ ਆਪਾਂ ਚੱਲ ਕੇ ਜਿਹੜਾ ਪਿੰਡ ਹੈ ਸ਼ਨਾਗ, ਸ਼ਨਾਗ ਤੋਂ ਅੱਗੇ Old Manali, Old Manali ਦਾ mannu temple, Hadimba Devi temple, ਇਹਨਾਂ ਥਾਵਾਂ ਨੂੰ ਦੇਖਿਆ। ਅਤੇ Manali ਦੀ ਜਿਹੜੀ ਮਾਲ ਰੋਡ ਹੈ, ਵੈਸੇ ਤਾਂ ਹੁਣ ਉਹ ਬੜੀ ਮਸ਼ਹੂਰ ਨਹੀਂ ਰਹੀ, ਪਹਿਲਾਂ ਬਹੁਤ ਮਸ਼ਹੂਰ ਹੁੰਦੀ ਸੀ, ਹੁਣ ਉੱਥੇ ਭੀੜ ਭਾੜ ਹੀ ਹੈ ਸਿਰਫ, ਅਤੇ ਟਰੈਫਿਕ ਕਰਕੇ ਉਹ ਜਿਹੜੇ ਹੈਗੇ ਉੱਥੇ ਪਾਰਕਿੰਗ ਵਗੈਰਾ ਦੀ ਸਮੱਸਿਆ ਵੀ ਆਉਂਦੀ ਆ। ਸੋ ਉਹ ਚੀਜ਼ਾਂ ਦੇਖੀਆਂ ਆਪਾਂ। ਅਤੇ ਕੱਲ੍ਹ ਨੂੰ ਹੋ ਸਕਦਾ ਆਪਾਂ ਇਸ ਤੋਂ ਅੱਗੇ ਜੇ ਮੌਸਮ ਸਾਫ਼ ਰਿਹਾ ਤਾਂ ਸੋਲਾਂਗ ਵੈਲੀ, ਅਤੇ ਸੋਲਾਂਗ ਵੈਲੀ ਤੋਂ ਅੱਗੇ ਅਟਲ ਟਨਲ ਟੱਪ ਕੇ ਜਿਹੜਾ ਹੈਗਾ ਸਿਸੂ, ਸਿਸੂ ਤੱਕ ਦਾ ਸਫ਼ਰ ਕਰਾਂਗੇ ਜੇ ਮੌਸਮ ਸਾਫ਼ ਰਿਹਾ। ਜੇ ਮੌਸਮ ਸਾਫ਼ ਨਹੀਂ ਰਹਿੰਦਾ ਤਾਂ ਹੋ ਸਕਦਾ ਵੀ ਆਪਣੀ ਹੋਰ ਵਿਉਂਤਬੰਦੀ ਹੋਵੇ ਅਤੇ ਕੱਲ੍ਹ ਨੂੰ ਹੋ ਸਕਦਾ ਮੈਂ ਥੱਲੇ ਜਾਣ ਦੀ ਕੋਸ਼ਿਸ਼ ਕਰਾਂ ਜਿਬੀ ਵੱਲ ਨੂੰ ਜਾਂ ਸ਼ਾਨਗੜ੍ਹ ਵੱਲ ਨੂੰ।
ਤੇ ਬਾਕੀ ਕੱਲ੍ਹ ਦੀ ਪਿਉਂਦ ਦੀ ਕੱਲ੍ਹ ਤੱਕ ਹੈ। ਅੱਜ ਤੱਕ ਦੀ ਵੀਡੀਓ ਆਪਣੀ ਬਹੁਤ ਸੋਹਣੀ ਰਹੀ ਤੇ ਤੁਹਾਨੂੰ ਕਿਵੇਂ ਲੱਗਿਆ ਸਾਰਾ ਸਫ਼ਰ ਆਪਣਾ, ਉਸ ਨੂੰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਅੱਗੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੇ ਕੱਲ੍ਹ ਆਪਾਂ Manali ਤੋਂ ਹੀ ਅੱਗੇ ਜਿਹੜੀ ਹੈਗੀ ਆ ਸਫ਼ਰ ਸ਼ੁਰੂ ਕਰਾਂਗੇ ਤੇ ਜੁੜੇ ਰਹੋ ਸਫ਼ਰਾਂ ਦੇ ਨਾਲ। ਕੱਲ੍ਹ ਤੱਕ ਦੇ ਲਈ ਸਤਿ ਸ੍ਰੀ ਅਕਾਲ। ਧੰਨਵਾਦ ਸਾਰੇ ਸਫ਼ਰ ਨਾਲ ਜੁੜਨ ਲਈ ਤੇ ਪਿਆਰ ਸਤਿਕਾਰ ਬਖਸ਼ਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਜਿੰਨਾ ਵੀ ਵੀਡੀਓ ਨੂੰ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।